ਐਰੋਪਲੇਨ ਨਾਲ ਆਈ ਜਾਂਦਾ ਹੈ। ਪਾਪਾ, ਐਰੋਪਲੇਨ ਨਾਲ ਆਈ ਜਾਂਦਾ ਹੈ।
ਸੋ ਸਾਰੀ ਟੀਮ ਅੱਗੇ ਆ ਜਾਓ ਭਾਈ। ਤਖਤ ਖਾਲਸਾ ਚੜ੍ਹਦੀ ਕਲਾ ਪਿੰਡ ਮਹਿਰਾਜ ਵਾਲੇ ਤੋਂ ਜੋ ਟੀਮ ਆਪ ਜੀ ਦੇ ਚਰਨਾਂ 'ਚ ਖੇਡਣ ਵਾਸਤੇ ਆਈ ਹੈ, ਪ੍ਰਬੰਧਕਾਂ ਵੱਲੋਂ ਹੁਕਮ ਹੋਇਆ ਵੀ 15-20 ਮਿੰਟ ਦਾ ਇੱਥੇ ਪੜਾਅ ਲਾਇਆ ਜਾਵੇ। ਸੋ ਇੱਥੇ ਗੱਤਕੇ ਵਾਲੇ ਸਿੰਘ ਚੌਂਕ ਦੇ ਵਿੱਚ ਪੜਾਅ ਲਾਉਣਗੇ। ਸੋ ਸੰਗਤ ਨੂੰ ਬੇਨਤੀ ਆ ਵੀ ਮਹਾਰਾਜ ਦਾ ਸਰੂਪ ਆ ਰਿਹਾ, ਜਿਨ੍ਹਾਂ ਸੰਗਤਾਂ ਨੇ ਵੀਰੇ ਚੌਂਕ 'ਚ ਲਾ ਦਿਓ ਗੱਡੀ, ਜਮਾਂ ਚੌਂਕ ਦੇ ਵਿੱਚ। ਅੱਗੇ ਲੈ ਜਾਓ ਅੱਗੇ। ਸਿਰ ਨਹੀਂ ਢੱਕਿਆ, ਸਿਰ ਢੱਕ ਲਓ ਭਾਈ। ਮਹਾਰਾਜ ਦਾ ਸਰੂਪ ਆ ਰਿਹਾ, ਸਿਰ ਢੱਕ ਲਓ। ਚੌਂਕ ਦੇ ਵਿੱਚ ਗੱਡੀ ਲਾ ਲਾ ਬਾਈ, ਅੱਗੇ ਕਰ ਲਾ ਹੋਰ। ਮਾੜਾ ਜਿਹਾ ਵੱਟ ਕੇ ਰੱਖ ਲੈ, ਇੱਕ ਸਾਈਡ ਤੇ ਦੋ ਗੱਡੀਆਂ ਲਾਉਣੀਆਂ ਬਾਈ, ਇੱਕ ਸਾਈਡ ਚੱਕ ਕੇ ਰੱਖ, ਉਰਲੇ ਬੰਨੇ ਕਰ ਲਾ ਹੁਣ। ਹਾਂਜੀ।
ਈਨ ਮੰਨੀ ਨਾ ਕਿਸੇ ਦੀ ਸੂਰਮੇ ਨੇ, ਸਦਾ ਹੀ ਕੜਕਦੀ ਰਹੀ ਵੰਗਾਰ ਉਸ ਦੀ। ਮੋਰਾਂ ਵਾਲੀਆ ਭਰੇ ਦੀਵਾਨ ਅੰਦਰ, ਓਏ ਢਾਡੀ ਗੱਜ ਕੇ ਗਾਉਣਗੇ ਵਾਰ ਉਸ ਦੀ।
ਮਾੜਾ ਜਿਹਾ ਖਾੜਾ ਖੁੱਲ੍ਹਾ ਕਰ ਦਿਓ ਜੀ, ਬੇਨਤੀ ਹੈ। ਥੋੜ੍ਹਾ ਥੋੜ੍ਹਾ ਖਾੜਾ। ਵਾਹਿਗੁਰੂ। ਪਿੰਡ ਮਹਾਰਾਜ ਵਾਲੇ ਤੋਂ। ਵਾਹਿਗੁਰੂ, ਵਾਹਿਗੁਰੂ। ਖਿੱਚ ਕੇ ਰੱਖ ਮੇਰੇ ਬਾਗ। 10 ਮਿੰਟ ਦਾ ਟਾਈਮ ਦਿੱਤਾ ਹੈ। ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਖਿੱਚ ਕੇ ਹੁਣ ਗੇਮਾਂ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਚੱਲ ਵੀ ਚੱਲ ਵੀਰੇ।
ਪਿੰਡ ਮਹਿਰਾਜ ਵਾਲੇ ਤੋਂ ਗੱਤਕਾ ਟੀਮ ਆਪ ਜੀ ਚਰਨਾਂ 'ਚ ਹਾਜ਼ਰੀ ਭਰਨ ਵਾਸਤੇ ਆਈ ਹੈ। ਸਤਿਗੁਰ ਦੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਤੇ ਬਹੁਤ ਬਹੁਤ ਪ੍ਰਬੰਧਕਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਨੂੰ ਗੱਤਕੇ ਵਾਲੀ ਟੀਮ ਨੂੰ ਮੌਕਾ ਦਿੱਤਾ। ਤੇ ਪ੍ਰਬੰਧਕਾਂ ਵੱਲੋਂ ਜੋ ਸੇਵਾਦਾਰ ਹਨ ਗੁਰੂ ਨਾਨਕ ਦੇ ਘਰ ਦੇ, ਉਹਨਾਂ ਵੱਲੋਂ ਭਾਈ ਸਾਹਿਬ ਵਿਜੇ ਸਿੰਘ ਜੀ ਕਮੇਟੀ ਸਕੱਤਰ ਵੱਲੋਂ 200 ਦਮੜਾ ਗੱਤਕੇ ਵਾਲੇ ਸਿੰਘਾਂ ਵਾਸਤੇ ਮਾਣ ਆਇਆ ਹੈ। ਮੇਰਾ ਸਤਿਗੁਰੂ ਚੜ੍ਹਦੀ ਕਲਾ ਬਖਸ਼ੇ, ਪਰਿਵਾਰ ਨੂੰ ਦੇਹ ਅਰੋਗਤਾ ਦੀ ਤੰਦਰੁਸਤੀ ਦੇਵੇ। ਖਿੱਚ ਕੇ, ਖਿੱਚ ਕੇ। 100 ਦਮੜਾ ਭਾਈ ਸਾਹਿਬ ਦਵਿੰਦਰ ਸਿੰਘ ਪਿੰਡ ਮਹਾਰਾਜ ਵਾਲੇ ਤੋਂ, ਉਹਨਾਂ ਵੱਲੋਂ ਗੱਤਕੇ ਵਾਲੇ ਸਿੰਘਾਂ ਨੂੰ ਮਾਣ ਭੇਜਿਆ। ਮੇਰਾ ਸਤਿਗੁਰੂ ਚੜ੍ਹਦੀ ਕਲਾ ਬਖਸ਼ੇ, ਦੇਹ ਅਰੋਗਤਾ ਦੀ ਤੰਦਰੁਸਤੀ ਬਖਸ਼ੇ। ਹਾਂਜੀ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਠੀਕ ਹੈ, ਦੱਬ ਕੇ ਰੱਖੋ ਕੰਮ ਨੂੰ ਮਾੜਾ ਜਿਹਾ। ਵਾਹ ਜੀ ਵਾਹ। ਹੋ ਠੀਕ ਹੈ। ਖਿੱਚ ਕੇ, ਖਿੱਚ ਕੇ, ਸ਼ਾਬਾਸ਼। ਜੀਓ, ਜੀਓ, ਜੀਓ। ਮਾੜਾ ਮਿੰਟ ਮਾਰੋ, 10 ਮਿੰਟ ਦਾ ਟਾਈਮ ਆਪਣੇ ਕੋਲ। ਖਿੱਚ ਕੇ, ਖਿੱਚ ਕੇ, ਸ਼ਾਬਾਸ਼। ਹਾਂ। ਗੱਤਕਾ ਟੀਮ ਜੋ ਆਪ ਜੀ ਦੇ ਚਰਨਾਂ 'ਚ ਖੇਡਣ ਵਾਸਤੇ ਆਈ ਹੈ, ਬਹੁਤ ਬਹੁਤ ਧੰਨਵਾਦ। ਸਾਡੇ ਗੁਰਲਾਲ ਸਿੰਘ ਜੀ ਜੋ ਗੱਤਕੇ ਸਿੰਘਾਂ ਦੇ ਨਾਲ ਬਹੁਤ ਵਧੀਆ ਜੌਹਰ ਵਿਖਾਉਣ ਵਾਸਤੇ ਆਏ ਨੇ। ਹਾਂਜੀ, ਮਾੜਾ ਜਿਹਾ ਅਖਾੜਾ ਖੁੱਲ੍ਹਾ, ਬਲਪ੍ਰੀਤ ਆਰਾ ਘੁਮਾ ਮਾੜਾ ਜਿਹਾ, ਪਹਿਲਾਂ ਅਖਾੜਾ ਖੁੱਲ੍ਹਾ ਕਰੋ। ਜੀਓ, ਜੀਓ, ਜੀਓ। ਭਾਈ ਜੀ, ਹੁਣ ਮਾੜਾ ਜਿਹਾ ਪਾਸੇ ਹਟ ਜਾਓ। ਏ ਹੋ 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 ਹੋ। ਧਿਆਨ ਨਾਲ, ਧਿਆਨ ਨਾਲ, ਕੋਈ ਨੀ, ਅਖਾੜਾ ਖੁੱਲ੍ਹਾ। ਏ ਹੋ ਹੋ। ਆਰਾਮ ਨਾਲ, ਸੰਗਤ ਵਿੱਚ ਨਹੀਂ ਵੜਨਾ, ਬਸ। ਖਿੱਚ ਕੇ ਰੱਖੋ। ਸੰਗਤ ਅੱਗੇ ਨਾ ਆਵੇ ਬਈ ਕੋਈ ਵੀ, ਕਈ ਵਾਰ ਕਿਰਪਾਨ ਟੁੱਟ ਕੇ ਵੱਜ ਜਾਂਦੀ ਹੈ, ਤਾਂ ਕਰਕੇ ਅਖਾੜਾ ਖੁੱਲ੍ਹਾ ਰੱਖੋ। ਜੀਓ, ਇਸ ਤੋਂ ਨੰਨੀ ਵੱਡਾ, ਵੱਡਾ ਨੰਨੀ। ਬਾਬਾ ਪਿੱਛੇ ਜਾ। ਬਹੁਤ ਵਧੀਆ, ਬਹੁਤ ਵਧੀਆ, ਆ ਜਾ ਹੁਣ।
ਚੱਲਣ ਦੇ, ਚੱਲਣ ਦੇ।
ਉਹ 10 ਗੁਰੂਆਂ ਦਾ ਲੋਕੋ ਇਹ ਇਤਿਹਾਸ ਜ਼ਬਾਨੋਂ ਬੋਲੇ, ਸਿਦਕ ਅਣਖ ਦੀ ਖਾਤਰ ਸਿੰਘਾਂ ਖੂਨ ਕਿੰਨੇ ਸੀ ਡੋਲ੍ਹੇ।
ਫੇਰ ਵੀਰ ਜੋ ਪੁਲਿਸ ਪ੍ਰਸ਼ਾਸਨ ਦੀ ਸੇਵਾ ਵਿੱਚ ਹਨ, ਉਹਨਾਂ ਵੱਲੋਂ ਵੀ ਆਹ ਦਮੜੇ ਗੱਤਕੇ ਵਾਲੇ ਸਿੰਘਾਂ ਵਾਸਤੇ।
ਕੇਸਗੜ੍ਹੀ ਦੀ ਧਰਤੀ ਤੇ ਜੋ ਬਣੀ ਵਿਰਾਸਤ ਭਾਰੀ।
ਉਹ ਸਿੱਖ ਕੌਮ ਦੀ ਰੱਖੂਗੀ ਇਹ ਕਾਇਮ ਸਦਾ ਸਰਦਾਰੀ।
ਪ੍ਰਸ਼ਾਦ ਲੈ ਲਿਆ ਜੀ। ਹੱਥ ਨਾਲ ਹੱਥ ਫੜ ਕੇ ਰੱਖਿਆ ਜੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ, ਚਲੋ, ਅੰਦਰ ਅੱਗੇ ਚਲੇ ਜਾਓ, ਅੱਗੇ ਚਲੋ। ਮੱਥਾ ਟੇਕੋ, ਮੱਥਾ ਟੇਕੋ। ਪ੍ਰਸ਼ਾਦ ਲੈ ਲਓ, ਮੱਥਾ ਟੇਕੋ, ਪ੍ਰਸ਼ਾਦ ਲੈ ਲਓ ਬਾਬਾ ਜੀ।
ਪ੍ਰਸ਼ਾਦ ਪਿੱਛੋਂ ਹੀ, ਪ੍ਰਸ਼ਾਦ ਪਿੱਛੋਂ।
ਬੱਚਿਆਂ ਦਾ ਵੇਖੀਂ ਯਾਰ,
ਪ੍ਰਸ਼ਾਦ ਪਿੱਛੋਂ।
ਇੱਧਰ, ਇੱਧਰ।
ਧੰਨ ਹੈ, ਧੰਨ ਹੈ, ਧੰਨ ਹੈ ਭਾਈ ਮਹਾਂ ਸਿੰਘ ਜੀ, ਧੰਨ ਹੈ, ਧੰਨ ਹੈ, ਧੰਨ ਹੈ ਭਾਈ ਮਹਾਂ ਸਿੰਘ ਜੀ, ਧੰਨ ਹੈ।